ਪੰਜਾਬ ਅਤੇ ਦੁਨੀਆ ਭਰ ਦੇ ਸਿੱਖਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ ਸੰਦੀਪ ਸਿੰਘ ਸਨੀ ਦੀ। ਇੰਨਾ ਬੇਰਹਿਮੀ ਦੇ ਨਾਲ ਕਿਉਂ ਕੁੱਟਿਆ ਗਿਆ? ਇੰਨੇ ਤਸ਼ੱਦਦ ਅਤੇ ਇੰਨੇ ਤਸੀਹੇ ਕਿਉਂ ਦਿੱਤੇ ਗਏ? ਸੰਦੀਪ ਸਿੰਘ ਸਨੀ ਦੇ ਭਰਾ ਨੇ ਜਦੋਂ ਸੰਦੀਪ ਸਿੰਘ ਸਨੀ ਦੇ ਨਾਲ ਮੁਲਾਕਾਤ ਕੀਤੀ ਤੇ ਧਾਹਾਂ ਮਾਰ ਕੇ ਰੋਏ ਕਿ ਮੇਰੇ ਭਰਾ ਦਾ ਕਸੂਰ ਕੀ ਸੀ, ਉਸ ਉੱਤੇ ਇਲਜ਼ਾਮ ਕਿਉਂ ਲਗਾਏ ਜਾ ਰਹੇ ਨੇ ਕਿ ਸਾਬਕਾ ਏਐਸਆਈ ਸੂਬਾ ਸਿੰਘ, ਜਿਹੜੇ ਉਮਰ ਕੈਦ ਬੰਦ ਨੇ ਪਟਿਆਲਾ ਦੀ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਕੀਤੀ, ਕਈ ਨੌਜਵਾਨ ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੂਬਾ ਸਿੰਘ ਦੇ ਪਿੰਡ ਵਾਲਿਆਂ ਨੇ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਸੂਬਾ ਸਿੰਘ ਜਿਹੜੇ ਕੌਮ ਦੇ ਗੱਦਾਰ ਨੇ, ਜਿਨ੍ਹਾਂ ਵੱਲੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਗਿਆ, ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਨੂੰ ਜਗ੍ਹਾ ਨਹੀਂ ਦਿੱਤੀ ਜਾਵੇਗੀ, ਉਸ ਦਾ ਦਾਹ ਸੰਸਕਾਰ ਨਹੀਂ ਕੀਤਾ ਜਾਵੇਗਾ। ਸੰਦੀਪ ਸਿੰਘ ਸਨੀ ਨੂੰ ਲੈ ਕੇ ਭੜਥੂ ਪੈ ਗਿਆ ਹੈ। ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੁੱਟਮਾਰ ਕੀਤੀ ਗਈ, ਤਸੀਹੇ ਤਸੀਹੇ ਦਿੱਤੇ ਗਏ, ਤਸ਼ੱਦਦ ਕੀਤੇ ਗਏ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਇਵਨ ਦੋ ਕੇਸਾਂ ਤੋਂ ਫੜ ਕੇ ਵਾਰ-ਵਾਰ ਉਸ ਦਾ ਸਿਰ ਜਿਹੜਾ ਹੈ ਜੇਲ੍ਹ ਦੀ ਦੀਵਾਰ ਦੇ ਨਾਲ ਮਾਰਿਆ ਗਿਆ, ਲਗਭਗ ਪੌਣਾ ਘੰਟਾ ਡੰਡੇ ਦੇ ਨਾਲ ਕੁੱਟਿਆ ਗਿਆ ਤੇ ਕਹਿੰਦੇ ਉਨੀ ਦੇਰ ਤੱਕ ਕੁੱਟੋ ਜਿੰਨੀ ਦੇਰ ਤੱਕ ਇਹ ਮੁੱਕ ਨਹੀਂ ਜਾਂਦਾ, ਇਹਦੀਆਂ ਚੀਕਾਂ ਪਵਾ ਦਿਓ। ਲੇਕਿਨ ਸੰਦੀਪ ਸਿੰਘ ਸਨੀ ਨੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਦੇ ਮੂੰਹ ਦੇ ਵਿੱਚ ਕੱਪੜਾ ਪਾ ਦਿੱਤਾ ਗਿਆ। ਸਰੀਰ ਦਾ ਕੋਈ ਅੰਗ ਨਹੀਂ ਜਿੱਥੇ ਸੱਟਾਂ ਨਾ ਮਾਰੀਆਂ ਹੋਣ। ਬਾਰਾਂ ਇੰਜਰੀਜ਼ ਆਈਆਂ ਨੇ, ਸੌਰੀ ਗਿਆਰਾਂ ਇੰਜਰੀਜ਼ ਆਈਆਂ ਨੇ, ਜਿਹੜੀ ਮੈਡੀਕਲ ਦੀ ਰਿਪੋਰਟ ਆਈ ਹੈ ਕਿ ਇੰਨਾ ਬੇਰਹਿਮੀ ਦੇ ਨਾਲ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕਿਉਂ ਕੁੱਟਿਆ ਗਿਆ। ਤੇ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਹੈ ਸੰਦੀਪ ਸਿੰਘ ਸਨੀ ਤੇ ਕਿ ਉਸ ਨੇ ਕਤਲ ਕੀਤਾ ਹੈ ਸੂਬਾ ਸਿੰਘ ਦਾ, ਤੇ ਉਹ ਮੈਡੀਕਲ ਰਿਪੋਰਟ ਸੂਤਰਾਂ ਦੇ ਹਵਾਲੇ ਤੋਂ ਕਹਿ ਰਹੀ ਹੈ ਕਿ ਉਸ ਦੀ ਮੌਤ ਜਿਹੜੀ ਹੈ ਬ੍ਰੇਨ ਹੈਮਰੇਜ ਦੇ ਨਾਲ ਹੋਈ ਹੈ, ਬ੍ਰੇਨ ਹੈਮਰੇਜ ਦੇ ਨਾਲ ਉਹਦੀ ਮੌਤ ਹੋਈ। ਉਸ ਦਾ ਇਲਜ਼ਾਮ ਜਿਹੜੇ ਸੰਦੀਪ ਸਿੰਘ ਸਨੀ ਤੇ ਲਗਾ ਰਹੇ ਨੇ। ਸੰਦੀਪ ਸਿੰਘ ਸਨੀ ਦੇ ਭਰਾ ਸੰਦੀਪ ਸਿੰਘ ਸਨੀ ਨੇ ਆਪਣੇ ਭਰਾ ਨੂੰ ਅੱਧਾ ਘੰਟਾ ਮੁਲਾਕਾਤ ਦੇ ਦੌਰਾਨ ਸਾਰਾ ਕੁਝ ਦੱਸ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ ਅਤੇ ਗਿਆਨੀ ਹਰਪ੍ਰੀਤ ਸਿੰਘ ਹੋਣੀਂ, ਸਾਰਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸਾਰੇ ਕਹਿੰਦੇ ਨੇ ਕਿ ਅਸੀਂ ਸੰਦੀਪ ਸਿੰਘ ਸਨੀ ਦੇ ਹੱਕ ਵਿੱਚ ਖੜਾਂਗੇ, ਉਹਨਾਂ ਦੇ ਪਰਿਵਾਰ ਦੇ ਨਾਲ ਹਾਂ। ਤੇ ਦੂਸਰੇ ਪਾਸੇ ਸੰਦੀਪ ਸਿੰਘ ਸਨੀ ਦੇ ਵਕੀਲ ਨੇ ਚੈਲੰਜ ਕਰ ਦਿੱਤਾ ਹੈ। ਜਦੋਂ ਮੈਡੀਕਲ ਰਿਪੋਰਟ ਆਈ, ਮੈਡੀਕਲ ਰਿਪੋਰਟ ਦੇ ਵਿੱਚੋਂ ਜਦੋਂ ਤੱਥ ਸਾਹਮਣੇ ਆਏ ਕਿ ਗਿਆਰਾਂ ਜਿਹੜੀਆਂ ਮੇਜਰ ਸੱਟਾਂ ਲੱਗੀਆਂ ਨੇ ਸੰਦੀਪ ਸਿੰਘ ਸਨੀ ਨੂੰ, ਤੇ ਇੰਨੀ ਕੁੱਟਮਾਰ ਕਾਨੂੰਨ ਕਰਨ ਦੀ ਆਗਿਆ ਨਹੀਂ ਦਿੰਦਾ, ਚਾਹੇ ਉਹ ਉੱਥੋਂ ਦਾ ਐਸਐਸਪੀ ਹੈ, ਚਾਹੇ ਕੋਈ ਜੇਲ੍ਹ ਦਾ ਸੁਪਰਡੈਂਟ ਹੈ, ਚਾਹੇ ਕੋਈ ਆਮ ਮੁਲਾਜ਼ਮ ਨੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਕੌਮ ਵੀ ਵਹੀਰਾਂ ਕੱਤ ਕੇ ਪਟਿਆਲਾ ਜੇਲ੍ਹ ਦੇ ਸਾਹਮਣੇ ਉਹਨਾਂ ਅਧਿਕਾਰੀਆਂ ਦਾ ਵਿਰੋਧ ਕਰੇਗੀ ਅਣਮਿੱਥੇ ਸਮੇਂ ਦੇ ਲਈ। ਵਕੀਲ ਕਹਿ ਰਹੇ ਨੇ ਜੇਕਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਜਾਣਾ ਪਿਆ ਉੱਥੇ ਜਾਵਾਂਗੇ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਾਵਾਂਗੇ, ਜਿੰਨੀ ਦੇਰ ਤੱਕ ਸੰਦੀਪ ਸਿੰਘ ਸਨੀ ਤੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ, ਜਿਨ੍ਹਾਂ ਨੇ ਤਸ਼ੱਦਦ ਕੀਤੇ ਨੇ, ਜਿਨ੍ਹਾਂ ਨੇ ਬੇਰਹਿਮੀ ਦੇ ਨਾਲ ਕੁੱਟਿਆ ਹੈ, ਉਹਨਾਂ ਨੂੰ ਮਾਫ ਨਹੀਂ ਕੀਤਾ ਜਾਵੇਗਾ। ਇਹ ਕਿਹਦੇ ਕਹਿਣ ਤੇ ਕੁੱਟਿਆ ਗਿਆ, ਇੰਨਾ ਤਸ਼ੱਦਦ ਕਿਉਂ ਕੁੱਟਿਆ ਗਿਆ? ਕਿਤੇ ਸਰਕਾਰਾਂ ਜਾਂ ਮੰਤਰੀ ਵਾਹਵਾਹੀ ਨਹੀਂ ਲੈਣਾ ਚਾਹੁੰਦੇ, ਸੁਧੀਰ ਸੂਰੀ ਦੇ ਕਤਲ ਨੂੰ ਲੈ ਕੇ ਵੋਟ ਬੈਂਕ ਤਾਂ ਨਹੀਂ ਇਕੱਠਾ ਕਰਨ ਲੱਗੇ ਹੋਏ? ਇਸ ਤਰ੍ਹਾਂ ਦੀਆਂ ਵੀ ਕਿਆਸ ਲਗਾਈਆਂ ਜਿਹੜੀਆਂ ਨੇ ਲਗਾਈਆਂ ਜਾ ਰਹੀਆਂ ਨੇ, ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਲੇਕਿਨ ਖਬਰ ਜਿਹੜੀ ਆ ਰਹੀ ਹੈ, ਜਸਵੀਰ ਸਿੰਘ ਪੱਟੀ ਹੋਰ ਜਿਸ ਜਸਵੀਰ ਸਿੰਘ ਪੱਟੀ ਕਹਿ ਰਹੇ ਨੇ ਕਿ ਭਾਈ ਉਹਨਾਂ ਦੀ ਬ੍ਰੇਨ ਹੈਮਰੇਜ ਦੇ ਨਾਲ ਮੌਤ ਹੋਈ ਹੈ ਅਤੇ ਉਸ ਦਾ ਦੋਸ਼ ਮੜ੍ਹਿਆ ਜਾ ਰਿਹਾ ਹੈ ਸੰਦੀਪ ਸਿੰਘ ਸਨੀ ਤੇ, ਇਸ ਕਰਕੇ ਉਹਦੇ ਨਾਲ ਕੁੱਟਮਾਰ ਕੀਤੀ ਗਈ। ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ, ਜਿੱਥੇ ਜਿੱਥੇ ਵੀ ਕੌਮ ਵਸਦੀ ਹੈ, ਭੜਥੂ ਪੈ ਗਿਆ ਹੈ ਕਿ ਅਸੀਂ ਸਜ਼ਾ ਦਵਾਵਾਂਗੇ ਉਹਨਾਂ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਤਸ਼ੱਦਦ ਕੀਤੇ ਨੇ ਸੰਦੀਪ ਸਿੰਘ ਸਨੀ ਤੇ। ਧੰਨਵਾਦ।